ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਤੇ ਤੁਹਾਨੂੰ ਟੋਟਲ ਤਿੰਨ ਝੋਟੀਆਂ ਵਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਬਾਕੀ ਜੋ ਵੀ ਆ, ਇੱਥੋਂ ਹੀ ਆਪਣਾ ਪਸ਼ੂ ਵੇਚ ਚਾਕ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਜੀ, ਤੁਸੀਂ ਸੁਣਾਓ ਵੀਰ ਜੀ?
ਸਭ ਠੀਕ ਠਾਕ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪੰਜਾਸੀ।
ਤੇ ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ, ਵੇਖ ਗਿਆ ਵੀਰ ਜੀ।
ਠੀਕ ਆ, ਅੱਜ ਤਿੰਨ ਝੋਟੀਆਂ ਹੀ ਆ ਹਨਾ?
ਹਾਂਜੀ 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 ਕੱਟਾ ਵੀਰ ਜੀ ਰਹਿ ਗਿਆ, ਕੱਟਾ ਆਪਣੇ ਕੋਲ ਹੀ ਆ, ਇੱਥੇ ਹੀ ਆ।
ਅੱਛਾ।
ਤੇ ਵੀਰ ਦਾ ਕਰਾ ਰਿਹਾ ਆਪਣਾ ਕੱਲ ਦਾ।
ਅੱਛਾ, ਮਤਲਬ ਸੌਦਾ ਹੋਇਆ ਵਾ?
ਤੇ ਦੋ ਦਿਨਾਂ ਦਾ ਸੌਦਾ ਆਇਆ, ਸਾਈ ਪਈ ਆ ਝੋਟੀ ਤੇ ਚਲ ਗਈ ਆਪਣੀ ਲੁਧਿਆਣੇ।
ਠੀਕ ਆ। ਅੱਛਾ, ਤੇ ਅੱਜ ਵੀ ਤਿੰਨ ਝੋਟੀਆਂ ਹੀ ਆ?
ਹਾਂਜੀ ਹਾਂਜੀ। ਅੱਜ ਤਿੰਨ ਝੋਟੀਆਂ ਵੀਰ ਜੀ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਨੀਲੀ?
ਇਹ ਵੀਰ ਜੀ ਆਈਆਂ ਚਾਰ ਹੀ ਕੱਟੀਆਂ, ਗੰਗਾ ਨਗਰੋਂ ਆਈਆਂ ਸੀ ਤੇ ਇੱਕ ਕੱਟੀ ਵੇਖ ਗਈ ਆ, ਦੋਂਦੀਆਂ ਚੌਗੀਆਂ ਕੱਟੀਆਂ ਆ।
ਅੱਛਾ, ਠੀਕ ਆ। ਤੇ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ?
ਹਾਂਜੀ ਹਾਂਜੀ। ਮੈਂ ਨਾ ਵੇਖੋ ਨੀਲੀ ਦੀ ਕੱਟੀ,
ਹਾਂਜੀ, ਤੇ ਮਗਰ ਕੱਟਾ ਪੂਰੇ ਕਮਾਲ ਦਾ।
ਮਗਰ ਪਿਓਰ ਨੀਲੀ ਦਾ ਕੱਟਾ ਵੀਰ ਜੀ।
ਠੀਕ ਆ।
ਆਹ ਵੇਖੋ, ਪਿਓਰ ਨੀਲੀ ਦਾ ਮਗਰ ਕੱਟਾ, ਮੈਂ ਚੰਗੇ ਸੀਮਨ ਦਾ, ਚੰਗਾ ਵੱਡੇ ਵੱਡੇ ਚੰਗੇ ਸੀਮਨ ਦਾ ਵੀਰ ਜੀ, ਵੱਡਾ ਕੱਟਾ, ਚੰਗਾ ਸੋਹਣਾ ਕੱਟਾ ਆ।
ਕੱਟਾ ਵੀ ਚੰਗੇ ਟੀਕੇ ਦਾ ਵਾ ਤੇ ਦੁੱਧ ਵੀ ਕਿਸੇ ਨੇ ਚੰਗਾ ਛੱਡਤਾ ਵਾ ਇਹਨਾਂ। ਹਾਂਜੀ ਹਾਂਜੀ, ਹਾਈਟ ਲੈਂਥ ਕੱਟੇ ਦੀ ਹੁਣ ਤੋਂ ਹੀ ਚੰਗੀ, ਹੱਟਾ ਪੈਰਾਂ ਦਾ ਖੁੱਲਾ ਏ।
ਹਾਂਜੀ ਹਾਂਜੀ। ਉਮਰ 'ਚ ਛੋਟਾ ਤੇ ਵੇਖ ਲਓ ਹਾਈਟ 'ਚ ਕਿੰਨਾ ਲੰਮਾ ਜੀ ਵੱਡਾ।
ਤੇ ਆ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ। ਕਿੰਨਾ ਕਰ ਗਏ ਜੇ ਦੁੱਧ?
ਤੇ ਸਿੰਗ ਵੇਖ ਲਓ ਵੀਰ ਜੀ, ਬਿਲਕੁਲ ਹੀ ਨਿੱਕਾ ਸਿੰਗ ਲੱਗਾ ਜੀ।
ਕਿੰਨਾ ਦੁੱਧ ਕਰਕੇ ਤਿਆਰ ਏ?
ਦੁੱਧ ਵਿੱਚ ਗਿਆਰਾਂ ਕਿਲੋ ਕੰਡੇ ਤੇ ਚਾੜ ਕੇ ਦਾਂਗੇ ਹੁਣ ਮੌਕੇ ਤੇ।
ਤਿਆਰ ਜਿਹੜਾ ਮੌਕੇ ਦਾ।
ਹੋਊਗਾ ਬਾਰਾਂ ਕਿਲੋ ਵਾਲ ਆ ਜਿਹੜਾ, ਬਾਰਾਂ ਕਿਲੋ ਜਿਹੜਾ ਕੰਡੇ ਤੇ ਚਾੜਵਾ ਗਿਆਰਾਂ ਕਿਲੋ ਹੋਊਗਾ। ਹਾਂਜੀ ਹਾਂਜੀ।
ਅੱਛਾ, ਇਹ ਆ ਵੀ।
ਕਿਉਂ ਵੀ ਤੁਹਾਨੂੰ ਪਤਾ ਗਾਹ ਘਾਟੇ ਹੈਗੇ ਆ, ਮੰਨ ਲਓ ਪੱਕੇ ਜਿਹੜੇ ਵੀਰ ਭਰਾ ਧਾਰ ਵੀ ਨਹੀਂ ਆਪਣੇ ਕੋਲ ਮਾਰ ਕੇ ਖੜਦੇ, ਕਿਉਂ ਵੀ ਦੁੱਧ ਉਹ ਦੱਸੋ ਜਿਹੜਾ ਅਗਲੇ ਦੇ ਘਰ ਜਾ ਕਿਲੋ ਵੱਧ ਨਿਕਲੇ।
ਹਾਂਜੀ ਹਾਂਜੀ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ। ਤੇ ਮਜ਼ਾ ਗੱਲ ਦਾ ਫੇਰ ਆ, ਕਿਲੋ ਘੱਟ ਨਾ ਨਿਕਲੇ, ਕਿਲੋ ਵੱਧ ਨਿਕਲੇ ਜਾ ਕੇ। ਸਿੰਗ ਬਿਲਕੁਲ ਹੀ ਨਿੱਕਾ ਲੱਗਾ।
ਬਾਕੀ ਚੰਗੀ ਜੰਮੀ ਪਲੀ ਮੱਝ ਆ, ਰਾਜੀ ਆ ਪੂਰੀ।
ਮੈਂ ਨਾ ਚਗਾਠੇ ਵਾਲੀ ਆ ਤੇ ਚਗਾਠੇ ਚਗੂਠੇ ਵਾਲੀ ਮੈਂ। ਬਾਕੀ ਬਿਲਕੁਲ ਹੀ ਸਿੰਗ ਵੀਰ ਜੀ ਨਿੱਕਾ ਸਿੰਗ ਲੱਗਾ ਆ, ਨੀਲੀ ਦੀ ਮੈਂ ਆ, ਮਾਨਕੀ ਆਖਿਆ। ਬਾਕੀ ਪਿੱਠ ਪੂੜਾ ਚੰਗਾ ਵੀਰ ਜੀ।
ਬਾਕੀ ਥੱਲਿਆਂ ਵੀ ਦੇਖ ਸਕਦੇ ਜੀ। ਤੇ ਉਤਰਾ ਕਿੰਨਾ ਕੁ ਦੁੱਧ ਕਰੀ ਜਾਓਗੇ ਵੀਰ ਜੀ ਇਹ?
ਦੁੱਧ ਵੀਰ ਜੀ ਜ਼ਿਆਦਾ ਨਹੀਂ ਮੰਨਦਾ, ਤੇਰਾਂ ਚੌਦਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਠੀਕ ਆ।
ਹਾਂਜੀ ਹਾਂਜੀ। ਤੇ ਬਾਕੀ ਆ ਵੇਖੋ ਲੇਵਾ ਲੂਆ ਸੋਹਣਾ ਲੱਗਾ ਆ, ਲੇਵਾ ਗਾਂਹ ਨੂੰ ਵੀ ਚੰਗੀ ਆ, ਧੱਕ ਪਛਾਣ ਨੂੰ ਵੀ ਚੰਗੀ ਆ।
ਠੀਕ ਆ। ਤੇ ਇਹਦਾ ਮੁੱਲ ਫਿਰ
ਮਾੜੀ ਵੀਰ ਜੀ ਧਾਰਾ ਮਰਾ ਦਈਏ।
ਦਿਖਾ ਦਿਓ ਫਿਰ।
ਹਾਂਜੀ ਹਾਂਜੀ, ਚਵਾ ਚੂ ਮੜਾ ਖਾ ਲਈ। ਪਰ ਵੀਰ ਜੀ ਜਿਹੜਾ ਕੱਟਾ ਵੀਰ ਵੀਰ ਪਾਲ ਲੂਗਾ ਨਾ ਤੇ ਦੱਸੇਗਾ ਚੰਗਾ ਬਰੀਡਡ ਕੱਟਾ ਆ ਮੱਝਾਂ 'ਚ ਰੱਖਣ ਵਾਲਾ।
ਹਾਂਜੀ। ਕੱਟਾ ਮਗਰ ਚੰਗਾ ਆ ਗਿਆ ਹਨਾ।
ਹਾਂਜੀ, ਨੀਲੀ ਦਾ ਕੱਟਾ ਆ।
ਚਲੋ ਬੰਨੋ ਫਿਰ ਵੀਰ ਜੀ ਨੂੰ,
ਆ ਵੇਖੋ ਵੀਰ ਜੀ ਹੁਣ ਪਸਮ ਕੇ ਥਣ ਵੇਖੋ ਕਿੱਡਾ ਸੋਹਣਾ ਕੱਟਾ।
ਦਿਖਾ ਦਿਓ ਜਵਾਬ ਵੀਰ ਜੀ ਇਹਦਾ ਫਿਰ।
ਵੇਖੋ ਵੀਰ ਜੀ ਚਵਾ ਦੇ ਮੋਟਰ ਲੱਗਾ ਤੇ ਵੇਖੋ ਕਿਤੇ ਹੈ ਭੂਰ ਜਾਂ ਛੱਟਾ ਮਸਾ ਵੀ। ਵੇਖੋ ਵੀਰ ਜੀ।
ਠੀਕ ਹੈ।
ਹਾਂਜੀ, ਚਵਾ ਬਹੁਤ ਪੋਲਾ, ਠੰਡੀ ਮੈਂ ਆ, ਭਾਵੇਂ ਕੋ ਭੈਣ ਚੋਵੇ ਵੀਰ ਚੋਵੇ ਜਿਹੜਾ ਮਰਜ਼ੀ ਚੋਵੇ।
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ ਆਪਾਂ?
ਮੁੱਲ ਇਹਦਾ ਜਾਇਜ਼ ਹੀ ਬਿਲਕੁਲ ਹੀ।
ਕਿੰਨਾ ਕੁ?
ਚਲੋ ਤੁਸੀਂ ਵੀਰ ਜੀ ਸਿਆਣੇ ਜੇ, ਮੰਨ ਲਓ ਮਾਰਕੀਟ 'ਚ ਇਹੋ ਜਿਹੀਆਂ ਮਈਆਂ ਸਵਾ ਸਵਾ ਲੱਖ ਦੀਆਂ ਵਿਕਣੀਆਂ ਝੋਟੀਆਂ।
ਹਾਂਜੀ। ਹਾਂਜੀ।
ਹਾਂਜੀ, ਆਹ ਵੇਖੋ ਲੇਵੇ ਲੂਵੇ ਵਾਲੇ, ਇਹ ਵੀ ਸੋਹਣੀ ਆ, ਥਣ ਸੋਹਣਾ ਲੱਗਾ ਆ।
ਹਾਂਜੀ।
ਹਾਂਜੀ, ਸੀਲ ਠੰਡੀ ਬਹੁਤ ਆ ਛੋਟੀ, ਪਰ ਜਿੰਨਾ ਦੇ ਵਜਨ ਵੁਜਨ ਆ ਕੱਟੀ ਜਾਂਦੀ ਲੱਖੋਂ ਬਾਹਰ ਵੇਚ।
ਹਾਂਜੀ। ਹਾਂਜੀ। ਅੱਛਾ,
ਪਰ ਹੁਣ ਹਾਂ ਨਾ ਇਹਨਾਂ ਜਿਹੜੀ ਦੇਣੀ ਆ ਨੱਬੇ ਹਜ਼ਾਰ ਦੀ ਦੇ ਦਾਂਗੇ। ਤੇ ਸਿੰਗ ਵੇਖੋ ਨਿਗਾ ਨਿਗਾ ਲੱਗਾ ਬਿਲਕੁਲ ਹੀ।
ਨੱਬੇ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਨੱਬੇ ਜੋ ਵੀਰ ਜੀ ਜਿਹੜੀ ਦੇਣੀ ਨਾ ਦੋ ਹਜ਼ਾਰ ਛੱਡਾਂਗੇ, ਅਠਾਸੀ ਹਜ਼ਾਰ ਦੀ ਮੈਂ ਦੇ ਦਾਂਗੇ, ਪੂਰੇ ਅਠਾਸੀ ਦੀ ਵੀਰ ਜੀ ਦੇ ਦਾਂਗੇ।
ਅਠਾਸੀ ਹਜ਼ਾਰ ਦੀ ਹੁਣ ਦੇ ਦੋਗੇ। ਠੀਕ ਆ।
ਹਾਂਜੀ ਹਾਂਜੀ, ਬਾਕੀ ਕੋ ਫੋਨ ਲਾਵੇ ਛੋੜ ਛੱਪਾ ਹੋਊਗਾ ਮੌਕੇ ਤੇ।
ਤੇ ਆ ਝੋਟੇ ਮਾਨ ਤਾਂ ਤੇ ਚਲੋ ਮੁੱਖ ਤੇ ਹੋ ਜਾਣ।
ਪਿਓਰ ਵੀਰ ਜੀ ਦੋ ਦੰਦ ਕੱਟੀ ਆ, ਪਿਓਰ ਦੋ ਦੰਦ ਮਗਰ ਕੱਟਾ ਜੇ।
ਅੱਛਾ, ਦੋ ਦੰਦ ਆ। ਕਿੰਨੇ ਦਿਨਾਂ ਦੀ ਸੂਈ ਆ ਇਹ?
ਇਹਨੂੰ ਸੂਈ ਨੂੰ ਅੱਜ ਵੀਰ ਜੀ ਨੌਵਾਂ ਦਿਨ ਜੀ।
ਤੇ ਦੁੱਧ
ਦੁੱਧ ਇਹਦੇ ਥੱਲੇ ਦਸ ਕਿਲੋ ਹੋਊਗਾ, ਨੌ ਕਿਲੋ ਵੀਰ ਜੀ ਕੰਡੇ ਤੇ ਚਾੜ ਕੇ ਦਾਂਗੇ।
ਤੇ ਕਿੰਨਾ ਕਰੀ ਜਾਊਗੀ ਇਹ?
ਵੇਖ ਲਓ ਪਹਿਲਣ ਕੱਟੀ ਦਾ ਲੇਵਾ, ਦੂਜੇ ਸੂਏ ਵਾਲੀਆਂ ਝੋਟੀਆਂ ਗਲਾਈ ਫਿਰਦੀ ਲੇਵਾ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਭਰੀ ਜਾਊਗੀ ਇਹ?
ਦੁੱਧ ਵਿੱਚ ਜ਼ਿਆਦਾ ਨਹੀਂ, ਗਿਆਰਾਂ ਬਾਰਾਂ ਕਿਲੋ ਤੋਂ ਘੱਟ ਨਹੀਂ। ਪਲੂਣ ਕੱਟੀ ਆ, ਪਹਿਲਣ ਬਰੀਡ ਚ ਬਹੁਤ ਹੈ, ਦੋਂਦੀ ਕੱਟੀ ਆ।
ਤੋਰ ਤੋਰ ਦੋ ਫਿਰ ਇਹਨਾਂ ਨੂੰ।
ਸਿੰਗੀ ਵੇਖੋ ਨਿੱਕੀ ਨਿੱਕੀ ਲੱਗੀ ਬਿਲਕੁਲ ਹੀ।
ਥਾਣੇ ਦੇ ਦੇਖ ਸਕਦੇ ਜੇ, ਇੱਕ ਵਾਰੀ ਲੱਗ ਗਿਆ ਦੁੱਧ ਦੇ।
ਬਹੁਤ ਸੋਹਣਾ ਥਣ ਆ ਵੀਰ ਜੀ।
ਹਾਂ, ਦੇਖ ਸਕਦੇ ਜੀ।
ਹਾਂਜੀ ਹਾਂਜੀ, ਚਵਾਈ ਪੱਖੋਂ ਵੀ ਚੰਗੀ ਹੈ। ਬਾਕੀ ਚਗਾਠੇ ਚਗੂਠੇ ਵਾਲੀ ਕੱਟੀ ਆ। ਬਾਕੀ ਥਣ ਵੇਖੋ ਕਿੰਜ ਕੱਟੀ ਦਾ ਗੁੱਟ ਗੁੱਟ ਤੇ ਲੱਗਾ ਵੀਰ ਜੀ। ਇਹ ਨਹੀਂ ਵੀ ਮੰਨ ਲਓ ਇਕੱਠੇ ਹੋਏ ਆ ਥਣ ਜਾਂ ਕਿੰਜ ਆ ਕਿੰਜ ਨਹੀਂ, ਬਿਲਕੁਲ ਨਿੱਕੇ ਸਿੰਗ ਦੀ ਕੱਟੀ ਆ ਬਰੀਕ।
ਲੈ ਜਾਓ।
ਹਾਂਜੀ, ਬਾਕੀ ਵੱਡੀਆਂ ਵੀਰ ਜੀ ਕੱਟੀਆਂ ਕੱਦ ਕਾਠ ਵਾਲੀਆਂ ਆ, ਹਜੇ ਕੱਦ ਕੱਢਣਾ ਆ ਕੱਟੀਆਂ ਨੇ।
ਬਾਕੀ ਠੰਡੀ ਬਹੁਤ ਹੈ ਕੱਟੀ, ਭਾਵੇਂ ਐਂ ਜੀ ਬਹਿ ਜਾਓ ਕੱਟੀ, ਕੋਈ ਪਰਵਾਹ ਥੋੜਾ ਕੱਟੀ ਨੂੰ।
ਠੀਕ ਹੈ।
ਆ ਵੇਖੋ, ਐਂ ਜੀ ਭਾਵੇਂ ਬਹਿ ਜਾਓ।
ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ, ਕੋਈ ਗੱਲ ਹੀ ਨਹੀਂ ਆ। ਤੇ
ਆਹ ਵੇਖੋ ਚਵਾਈ ਵੇਖੋ,
ਆਹ ਦੇਖ ਸਕਦੇ ਜੀ।
ਚਵਾਈ ਫੁੱਲ ਟੌਪ ਦੀ ਆ, ਕੋਈ ਭੂਰ ਨਹੀਂ ਕਿਸੇ ਵੀ ਥਾਣ ਚ ਵੀਰ ਜੀ। ਕੋਈ ਭੂਰ ਛੱਟਾ ਕੱਢ ਜੇ ਮੈਂ ਦਸ ਹਜ਼ਾਰ ਰੁਪਏ ਇਨਾਮ ਦਾਂਗਾ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਬਿਲਕੁਲ ਹੀ ਜਾਇਜ਼। ਵੇਖੋ ਲੇਵਾ ਵਿਖਾਓ ਹੁਣ ਲਾਗੇ ਤੋਂ, ਵੇਖੋ ਥਣ ਕੱਢਿਆ ਕੱਟੀ।
ਹਾਂਜੀ, ਕਿੰਨਾ ਫਿਰ ਰੱਖੀਏ ਮੁੱਲ ਇਹਦਾ?
ਮੁੱਲ ਵੀਰ ਜੀ ਇਹੋ ਜਿਹੀਆਂ ਕੱਟੀਆਂ ਬਾਹਰ ਚਲੋ ਵੀਰ ਭਰਾ ਮੰਨ ਲਓ ਜਿਹੜਾ ਜਿਹਨੇ ਚੀਜ਼ ਲੈਣੀ ਆ ਉਹਨੇ ਵੇਖਣਾ ਹੀ ਆ ਬਾਹਰ ਵੀ ਕੀ ਰੇਟ ਛੇੜ ਚੱਲਣ ਡਿਆ।
ਹਾਂਜੀ।
ਇਹੋ ਜਿਹੀਆਂ ਕੱਟੀਆਂ ਸਵਾ ਸਵਾ ਲੱਖ ਦੀਆਂ ਵਿਕਦੀਆਂ, ਪਰ ਹੁਣ ਜਿਹੜੀ ਦੇਣੀ ਆ ਨਾ ਹਾਂ ਨਾ ਹੀ ਪਚਾਨਵੇਂ ਦੀ ਕੱਟੀ ਦੇ ਦਾਂਗੇ, ਪਚਾਨਵੇਂ ਹਜ਼ਾਰ ਦੀ ਮੌਕੇ ਤੇ ਮਾਨਦਾਨ।
ਅੱਛਾ, ਪਚਾਨਵੇਂ ਦੀ। ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋ ਜੂ।
ਬਾਕੀ ਵੀਰ ਜੀ ਮਿਲਣੀਆਂ ਨਹੀਂ ਇਹੋ ਜਿਹੀਆਂ ਖੁੱਲੇ ਲੇਵੇ ਵਾਲੀਆਂ ਕੱਟੀਆਂ ਥੋੜਾ ਮਿਲਣੀਆਂ ਇਹਨਾਂ ਨੇ ਦੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ
ਦੁੱਧ ਜੇ ਮੈਲਾ ਮੂਲਾ ਮਾਰ ਕੇ ਗਿਆਰਾਂ ਬਾਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ। ਆਹ ਚਾਰ ਦੰਦ ਜੇ ਵੀਰ ਜੀ, ਚਾਰ ਦੰਦ।
ਅੱਛਾ, ਚਾਰ ਦੰਦ ਆ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਦੁੱਧ ਹੁਣ ਇਹਦੇ ਥੱਲੇ ਮੌਕੇ ਤੇ ਦਸ ਕਿਲੋ ਹੋਊਗਾ, ਇਹਦੇ ਥੱਲੇ ਵੀ ਨੌ। ਫਿਰ ਆਹ ਵੇਖੋ, ਆਹ ਵੇਖੋ, ਮੈਂ ਨਾ ਇਹੋ ਜਿਹੀਆਂ ਚੀਜ਼ਾਂ ਕਿਤੇ ਰੋਜ਼ ਰੋਜ਼ ਥੋੜਾ ਮਿਲਣੀਆਂ।
ਅੱਛਾ, ਇਹ ਵੀ ਇਸ ਤਰ੍ਹਾਂ ਹੀ ਆ। ਤੇ ਠੀਕ ਆ।
ਆਹ ਵੇਖੋ ਠੰਡੀ ਬਹੁਤ ਆ ਕੱਟੀ।
ਥਣ ਇਹਦੇ ਕੋਲ ਵੀ ਪੂਰਾ ਕਮਾਲ ਦਾ ਹੀ ਆ।
ਮੈਂ ਨਾ ਕਮਾਲ ਦਾ ਪਹਿਲਣ ਕੱਟੀ ਦਾ ਵੇਖ ਲਓ ਲੇਵਾ। ਤੇ ਜੈਡ ਮੈਂ ਨਾ ਜੈਡ ਬਲੈਕ ਵੀਰ ਜੀ, ਆ ਪੂਛ ਤੱਕ ਕੋਈ ਵਾਲ ਚਿੱਟਾ ਕੱਢ ਜੇ ਤੇ ਮੈਂ ਕੱਟੀ ਫ੍ਰੀ ਦੇ ਦਾਂਗਾ।
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ? ਅੱਛਾ, ਤੇ ਦੁੱਧ ਕਿੰਨਾ ਕਰੀ ਜਾਊਗੀ?
ਹਾਂਜੀ ਹਾਂਜੀ। ਆਹ ਵੇਖੋ ਵੀਰ ਜੀ, ਹਾਂਜੀ ਬਾਜੋ ਭਾਈ ਥੱਲੇ, ਕੋਈ ਪਰਵਾਹ ਥੋੜਾ ਠੰਡੀ। ਦੁੱਧ ਵਿੱਚ ਜ਼ਿਆਦਾ ਨਹੀਂ, ਬਾਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ ਇਹ ਵੀ ਕੱਟੀ।
ਅੱਛਾ, ਪਹਿਲੇ ਸੂਏ ਹੀ।
ਹਾਂਜੀ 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 ਹਾਂਜੀ।
ਤੋਰੋ ਫਿਰ ਇਹਨੂੰ। ਬਾਕੀ ਆਹ ਦੇਖ ਸਕਦੇ ਜੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਹੀ ਨਹੀਂ।
ਭਾਵੇਂ ਅੱਗੋਂ ਦੀ ਚੋ ਤੇ ਭਾਵੇਂ ਮਗਰੋਂ ਦੀ ਚੋ।
ਮੈਂ ਨਾ ਨਿਗਾਹ ਨਿਆਣਾ ਭਾਵੇਂ ਬਹਿ ਜੇ ਥੱਲੇ,
ਠੀਕ ਹੈ।
ਆਹ
ਐਡੀਆਂ
ਆਹ ਦੇਖ ਸਕਦੇ,
ਵੇਖੋ,
ਐਡੀਆਂ ਕੱਟੀਆਂ ਸੀ ਲਿਆ।
ਭਾਵੇਂ ਪਿੱਛੋਂ ਹੀ ਧਾਰਾਂ ਮਾਰ ਲਓ, ਕੋਈ ਗੱਲ ਹੀ ਨਹੀਂ ਹੈ। ਠੀਕ ਹੈ।
ਮੈਂ ਨਾ ਬਰੀਡਾਂ ਦਾ ਮੁੱਲ ਆ ਵੀਰ ਜੀ।
ਇਹ ਬਰੀਡਾਂ ਮਿਲਣੀਆਂ ਤੁਹਾਨੂੰ ਪਤਾ ਪ੍ਰੇਮ ਸਿੰਘ ਦੀ ਹੱਟੀ ਤੋਂ ਮਿਲਣੀਆਂ ਬਰੀਡਾਂ।
ਬਾਕੀ ਅਗਲੇ ਥਣਾਂ ਦਾ ਸਾਈਜ਼ ਵੀ ਚੰਗਾ। ਠੀਕ ਆ।
ਹਾਂਜੀ।
ਕਈ ਵੀਰ ਭਰਾ ਦਿੰਦੇ ਇਹਨਾਂ ਨੂੰ ਕਰਦੇ ਕੀ ਜੇ ਕਰਦੇ, ਮੰਨ ਲਓ ਜੇ ਡੰਗਰ ਲੱਤ ਮਾਰਨੀ ਉਹਨੇ ਮਾਰਨੀ ਮਾਰਨੀ ਆ, ਕਿਉਂਕਿ ਇਹ ਠੰਡੀਆਂ ਕੱਟੀਆਂ ਇਹਨਾਂ ਠੰਡੀਆਂ ਹੀ ਰਹਿਣਾ ਵਾ।
ਹਾਂਜੀ ਹਾਂਜੀ। ਇਹ ਜਿਹੜਾ ਵਾ ਚੰਗੀ ਬਲੱਡ ਲਾਈਨ ਦੀਆਂ ਕੱਟੀਆਂ ਵਾ।
ਬਲੱਡ ਲੈਣ ਦੀਆਂ ਕੱਟੀਆਂ ਆ।
ਹੁਣ ਉਧਰ ਵੀਰ ਜੀ ਪਰਸੋਂ ਕੱਟਾ ਵੀ ਪਾਇਆ, ਕੱਟਾ ਵੀ ਵੇਖੋ ਕਿੱਡਾ ਨਿੱਘਾ ਸੀ।
ਹਾਂਜੀ ਹਾਂਜੀ।
ਹਾਂਜੀ।
ਵੇਖੋ ਥਣ ਕੱਟੀ ਦਾ ਇਹਦਾ ਵੀ ਗੁੱਟ ਗੁੱਟ ਤੇ ਲੱਗਾ। ਉਹ ਵੀਰ ਜੀ ਦੋ ਦੰਦ ਤੇ ਚਾਰ ਦੰਦ ਜੇ ਕੱਟੀ।
ਇਹ ਚੌਗੀ ਆ, ਉਹ ਜਿਹੜੀ ਪਹਿਲਾਂ ਦਿਖਾਈ ਸੀ ਉਹ ਦੋ ਦੰਦ। ਲੈ ਜਾ। ਬਾਕੀ ਇਹ ਆ ਵੀ ਅਗਲੇ ਸੂਏ ਨੂੰ ਕੱਦ ਕਾਠ ਜੇ ਹੋਰ ਕਰੂਗੀਆਂ, ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਚਲੋ ਠੀਕ ਆ।
ਬਾਕੀ ਛੋਟੇ। ਹਾਂਜੀ ਹਾਂਜੀ ਵੀਰ ਜੀ ਵੀਹ ਵੀਹ ਹਜ਼ਾਰ ਮਾਰਕੀਟ ਨਾਲੋਂ ਡਾਊਨ ਆ ਕੱਟੀਆਂ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਉਹ ਜੀ ਤੇ ਕਰਦਾ, ਇਹ ਵੀ ਲੱਖ ਦੀ ਵੇਚਦੀ ਆ ਜਿੰਨੀ ਬਰੀਡ ਚ ਆ।
ਅੱਛਾ।
ਹਾਂਜੀ, ਲੇਵਾ ਵੇਖ ਲਓ ਵੀਰ ਜੀ, ਦੂਜੇ ਸੂਏ ਵਾਲੀਆਂ ਝੋਟੀਆਂ ਵਾਂਗ ਲੱਗਾ ਜੇ।
ਕਰ ਦਈਏ ਮਾਨਤਨ। ਬਾਕੀ ਅਗਲੇ ਪਿਛਲੇ ਥਾਣੇ ਦੇ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਦੇ ਆ।
ਮੈਂ ਨਾ ਵੇਖੋ ਵੀਰ ਜੀ, ਠੰਡੀ ਕੱਟੀ ਆ ਵੇਖੋ।
ਕਿੰਨੇ ਦੀ ਜੈਸ ਨੋ ਕਰਨੀ ਹੈ?
ਇਹ ਵੀਰ ਜੀ ਹਾਂ ਨਾ ਹੀ ਜਿਹੜੀ ਦੇਣੀ ਆ ਨਾ, ਪੂਰੇ ਕੱਟੀ ਛਿਆਸੀ ਹਜ਼ਾਰ ਦੀ ਦੇ ਦਾਂਗੇ, ਛਿਆਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ, ਛਿਆਸੀ ਹਜ਼ਾਰ ਦੀ। ਠੀਕ ਹੈ। ਤੇ ਬਾਕੀ ਕੋਈ ਫੋਨ ਲਾਵੇ ਕਰੇ।
ਹਾਂਜੀ ਹਾਂਜੀ। ਬਾਕੀ ਕੱਟਾ ਤਾਜੀ, ਮਗਰ ਤਾਜੀ ਸੂਈ ਆ, ਤੁਹਾਨੂੰ ਪਤਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉਹ ਬੱਚਾ ਇਹਦਾ।
ਬਾਕੀ ਕਿਸੇ ਵੀਰ ਭਰਾ ਨੇ ਮੰਨ ਲਓ ਜੋੜਾ ਜੋੜਾ ਖੜਨਾ ਹੋਊਗਾ, ਮਾਨਤਾਨ ਖੁੱਲਾ ਕਰ ਦਾਂਗੇ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੋ ਜੀ।
ਹਾਂਜੀ।